ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਧਨੀਏ ਦੀ ਪੰਜੀਰੀ। ਇਹ ਧਨੀਏ ਦੀ ਪੰਜੀਰੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਤੇ ਸਵਾਦਿਸ਼ਟ ਲੱਗਦੀ ਹੈ। ਇਹਨੂੰ ਅਸੀਂ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਬਣਾ ਕੇ ਤਿਆਰ ਕਰਾਂਗੇ ਭੋਗ ਲਗਾਉਣ ਵਾਸਤੇ। ਤੇ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਪਲੀਜ਼ ਕਰ ਲਿਓ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਪੰਜੀਰੀ ਬਣਾ ਕੇ ਤਿਆਰ ਕੀਤੀ। ਧਨੀਆ ਪੰਜੀਰੀ ਬਣਾਵਾਂਗੇ ਜਨਮ ਅਸ਼ਟਮੀ ਤੇ। ਅਸੀਂ ਪੰਜਾਹ ਗ੍ਰਾਮ ਧਨੀਆ ਲਿਆ ਵਾ, ਇਹਨੂੰ ਭੁੰਨ ਲੈਣੇ ਹਲਕਾ ਜਿਹਾ। ਅਸੀਂ ਇਹਦਾ ਇਹਦਾ ਜ਼ਿਆਦਾ ਕਲਰ ਨਹੀਂ ਚੇਂਜ ਕਰਨਾ, ਇਹਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ। ਅਸੀਂ ਧਨੀਏ ਦੀ ਪੰਜੀਰੀ ਬਣਾਵਾਂਗੇ। ਤੁਸੀਂ ਲੱਡੂ, ਪੇੜੇ, ਪਾਗ ਜੋ ਮਨ ਚਾਹੇ ਬਣਾ ਸਕਦੇ ਜੀ। ਹਲਕਾ ਜਿਹਾ ਧਨੀਏ ਨੂੰ ਰੋਸਟ ਕਰ ਲਾਂਗੇ। ਧਨੀਏ ਨੂੰ ਅਸੀਂ ਹਲਕਾ ਜਿਹਾ ਰੋਸਟ ਕਰ ਲਿਆ ਵਾ, ਇਸ ਤੋਂ ਜ਼ਿਆਦਾ ਨਹੀਂ ਰੋਸਟ ਕਰਨਾ ਕਿ ਇਹਦਾ ਕਲਰ ਨਹੀਂ ਚੇਂਜ ਕਰਨਾ। ਹੁਣ ਅਸੀਂ ਇਹਨੂੰ ਕਿਸੇ ਕਿਸੇ ਭਾਂਡੇ ਵਿੱਚ ਕੱਢ ਲੈਨੇ ਤੇ ਇਹਨੂੰ ਠੰਡਾ ਕਰ ਲੈਨੇ। ਇਸੇ ਫਰਾਈ ਪੈਨ 'ਚ ਅਸੀਂ ਥੋੜਾ ਜਿਹਾ ਘਿਓ ਪਾ ਲੈਨੇ ਆ। ਡਰਾਈ ਫਰੂਟ ਲਿਆ ਵਾ, ਬਦਾਮਾਂ ਨੂੰ ਅਸੀਂ ਛੋਟੇ ਛੋਟੇ ਟੁਕੜੇ ਕਰ ਲਏ ਆ, ਨਾਲ ਹੀ ਅਸੀਂ ਗਰੀਨ ਹਲਕਾ ਜਿਹਾ ਰੋਸਟ ਕਰਾਂਗੇ। ਰੋਸਟ ਕਰ ਲਿਆ, ਇਹਨੂੰ ਕੱਢ ਲੈਣੇ ਵਿੱਚੋਂ। ਹੋਰ ਘਿਓ ਪਾਵਾਂਗੇ ਤੇ ਫੁੱਲ ਮਖਾਣਿਆਂ ਨੂੰ ਵੀ ਰੋਸਟ ਕਰਾਂਗੇ। ਫੁੱਲ ਮਖਾਣੇ ਵੀ ਰੋਸਟ ਹੋ ਗਏ ਆ, ਇਹਨੂੰ ਵੀ ਕੱਢ ਲੈਣੇ। ਥੋੜਾ ਜਿਹਾ ਘਿਓ ਪਾ ਲੈਨੇ ਆ। ਮਗਜ਼ ਲਏ ਆ, ਤਿੰਨ ਤਰ੍ਹਾਂ ਦੇ ਅਸੀਂ ਮਗਜ਼ ਲਏ ਆ, ਸੂਰਜਮੁਖੀ ਇਹਦੇ, ਪੰਪਕਿਨ ਸੀਡ ਤੇ ਖਰਬੂਜੇ ਦੇ ਸੀਡ। ਫਰਾਈ ਪੈਨ ਅਸੀਂ ਰੱਖ ਲਈ ਆ, ਦੋ ਕੁ ਚਮਚੇ ਘਿਓ ਪਾ ਲੈਂਦੇ, ਇੱਕ ਚਮਚਾ ਖਸਖਾਸ ਯਾਨੀ ਕਿ ਪੋਪੀ ਸੀਡ। ਖਸਖਾਸ ਨੂੰ ਹਲਕਾ ਜਿਹਾ ਰੋਸਟ ਕਰ ਲਿਆ। ਧਨੀਏ ਦਾ ਅਸੀਂ ਪਾਊਡਰ ਬਣਾ ਲਿਆ, ਬਰੀਕ ਪਾਊਡਰ ਬਣਾਇਆ। ਹੁਣ ਅਸੀਂ ਇਹਦੇ ਵਿੱਚ ਧਨੀਆ ਪਾ ਲਾਂਗੇ। ਇਹਨੂੰ ਵੀ ਹਲਕਾ ਜਿਹਾ ਭੁੰਨ ਲੈਂਦੇ, ਕਿਉਂਕਿ ਅਸੀਂ ਇਹਨੂੰ ਪਹਿਲਾਂ ਵੀ ਭੁੰਨਿਆ ਸੀ। ਜਦੋਂ ਇਹਦੇ ਵਿੱਚ ਹਲਕੀ ਜਿਹੀ ਖੁਸ਼ਬੂ ਆਏਗੀ, ਉਦੋਂ ਤੱਕ ਅਸੀਂ ਇਹਨੂੰ ਭੁੰਨ ਲਾਂਗੇ। ਧਨੀਏ ਨੂੰ ਹਲਕਾ ਰੋਸਟ ਕਰ ਲਿਆ, ਇਹਦੇ ਵਿੱਚ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਹੁਣ ਅਸੀਂ ਇਹਦੇ ਵਿੱਚ ਜਿਹੜਾ ਡਰਾਈ ਫਰੂਟ ਭੁੰਨਿਆ ਸੀ ਉਹ ਮਿਕਸ ਕਰਾਂਗੇ। ਸਾਰਾ ਡਰਾਈ ਫਰੂਟ ਪਾ ਲਾਂਗੇ, ਇਹਨੂੰ ਮਿਕਸ ਕਰ ਦਿੰਦੇ ਹਾਂ। ਥੋੜੇ ਜਿਹੇ ਅਸੀਂ ਸੌਂਗੀ ਲਈ ਹੈ, ਇਹ ਵੀ ਪਾ ਲਾਂਗੇ। ਅਸੀਂ ਮਿਸ਼ਰੀ ਨੂੰ ਪੀਸਿਆ ਵਾ, ਤੁਸੀਂ ਮਿਸ਼ਰੀ ਦੀ ਜਗ੍ਹਾ ਤੇ ਖੰਡ ਨੂੰ ਵੀ ਪੀਸ ਸਕਦੇ ਜੀ। ਅਸੀਂ ਇਹਨੂੰ ਟੇਸਟ ਅਨੁਸਾਰ ਪਾਵਾਂਗੇ। ਗੈਸ ਨੂੰ ਅਸੀਂ ਬੰਦ ਕਰ ਦਾਂਗੇ। ਧਨੀਏ ਦੀ ਪੰਜੀਰੀ ਬਣ ਕੇ ਤਿਆਰ ਆ। ਇਹ ਬਹੁਤ ਹੀ ਜਲਦੀ ਬਣ ਜਾਂਦੀ ਪੰਜੀਰੀ। ਜਨਮ ਅਸ਼ਟਮੀ ਤੇ ਕ੍ਰਿਸ਼ਨ ਕਨ੍ਹਈਆ ਲਈ ਪੰਜੀਰੀ ਬਣ ਕੇ ਤਿਆਰ ਹੈ।